ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਕੁਮਾਰ ਮਾਜਰਾ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ ਦੇ ਵਿੱਚ। ਇੱਥੇ ਦੋਸਤੋ ਅੱਜ 16 ਟੀਮਾਂ ਦੇ ਮੈਚ ਕਰਵਾਏ ਜਾਣਗੇ। 16 ਟੀਮਾਂ ਦੇ ਵਿੱਚੋਂ ਜਿਹੜੀਆਂ ਟੀਮਾਂ ਬਣੀਆਂ ਨੇ, ਕਿਹੜੀ ਟੀਮ ਦੇ ਵਿੱਚ ਕਿਹੜੇ ਪਲੇਅਰ ਖੇਡਣਗੇ, ਕਿਹੜੀਆਂ ਟੀਮਾਂ ਬਣੀਆਂ ਨੇ, ਇਹਨਾਂ ਬਾਰੇ ਆਪਾਂ ਨੂੰ ਕੁਝ ਜਾਣਕਾਰੀ ਮਿਲੀ ਹੈ। ਆਓ ਤੁਹਾਡੇ ਨਾਲ ਸਾਂਝੀ ਕਰੀਏ ਕਿਹੜੀ ਟੀਮ ਦੇ ਵਿੱਚ ਕਿਹੜੇ ਪਲੇਅਰ ਖੇਡਣਗੇ। ਦੋਸਤੋ, ਕਰੋ ਨੋਟ, ਪਹਿਲੀ ਟੀਮ ਖੇਡੇਗੀ ਇੱਥੇ ਸਕਰਪੁਰ, ਜਿਹਦੇ ਵਿੱਚ ਫਰਿਆਦ ਸਕਰਪੁਰ, ਸਾਜੀ ਸਕਰਪੁਰ, ਕਾਕਾ ਸਕਰਪੁਰ, ਸਰਨਾ ਡੱਗੋ ਰਮਾਣਾ ਬਾਹਰੋਂ ਖੇਡੇਗਾ, ਰੁਪਿੰਦਰ ਦੋਦਾ ਬਾਹਰੋਂ ਖੇਡੇਗਾ, ਬੂਰੀਆ ਸਿਸਰ ਬਾਹਰੋਂ ਖੇਡੇਗਾ ਤੇ ਇੰਦਰਜੀਤ ਕਲਸੀਆਂ ਬਾਹਰੋਂ ਖੇਡੇਗਾ। ਇੱਕ ਟੀਮ ਦੇ ਵਿੱਚ ਪਹਿਲਾਂ ਪੋਸਟਰਾਂ ਤੇ ਇਹਨਾਂ ਨੇ ਤਿੰਨ ਪਲੇਅਰ ਲਿਖੇ ਸੀ, ਹੁਣ ਮੌਕੇ ਤੇ ਚਾਰ ਪਲੇਅਰ ਟੀਮਾਂ ਬਣੀਆਂ ਨੇ। ਇੱਕ ਟੀਮ ਦੇ ਵਿੱਚ ਚਾਰ ਪਲੇਅਰ ਬਾਹਰੋਂ ਖੇਡਣਗੇ। ਜਿਹੜੀ ਅਗਲੀ ਟੀਮ ਬਣੀ ਆ, ਇਹ ਬਣੀ ਆ ਬਰਸਾਲਪੁਰ ਦੀ। ਬਰਸਾਲਪੁਰ ਦੇ ਵਿੱਚ ਅੰਮ੍ਰਿਤ ਬਰਸਾਲਪੁਰ ਤੇ ਅਰਸ ਬਰਸਾਲਪੁਰ ਵੀ ਵਾਪਸੀ ਕਰ ਰਿਹਾ, ਭੇਲੂ ਬਰਸਾਲਪੁਰ, ਗੁਰੀ ਧਲੇਰ, ਗੁਰਵਿੰਦਰ ਘਾਂਗਾ, ਦੁੱਲਾ ਬੱਗਾ ਪਿੰਡ, ਕੀਤੂ ਬੁੱਢਣਪੁਰ, ਇਹ ਪਲੇਅਰ ਖੇਡਣਗੇ ਬਰਸਾਲਪੁਰ ਦੀ ਟੀਮ ਦੇ ਵਿੱਚ। ਅਗਲੀ ਟੀਮ ਖੇਡ ਰਹੀ ਹੈ ਇੱਥੇ ਦਿਉਰਾ। ਇਹ ਵੀ ਟੀਮ ਬਹੁਤ ਭਾਰੀ ਬਣ ਕੇ ਆਈ ਹੈ, ਜਿਹਦੇ ਵਿੱਚ ਰਵੀ ਦਿਉਰਾ, ਭੋਲਾ ਦਿਉਰਾ, ਅਮਨ ਦਿਉਰਾ, ਅੰਬਾ ਸੁਰ ਸਿੰਘ, ਕੁਲਵੀਰ ਜਟਾਣਾ, ਵਾਹਿਗੁਰੂ ਸੀਚੇਵਾਲ, ਬੰਟੀ ਟਿੱਬਾ, ਇਹ ਪਲੇਅਰ ਖੇਡਣਗੇ ਦਿਉਰੇ ਦੀ ਟੀਮ ਵਿੱਚ। ਹੁਣ ਨੋਟ ਕਰੋ ਦੋਸਤੋ, ਅਗਲੀ ਟੀਮ ਖੇਡੇਗੀ ਇੱਥੇ ਧਨੌਰੀ ਪੰਜਾਬ, ਜਿਹਦੇ ਵਿੱਚ ਮਨੀ ਧਨੌਰੀ, ਭੋਲਾ ਯਾਰੀ, ਜੋਧਾ ਸੁਰਖਪੁਰ, ਅੰਮ੍ਰਿਤ ਔਲਖ, ਰਾਜੂ ਕੋਟਲਾ ਭੜੀ, ਜਸ਼ਨ ਆਲਮਗੀਰ, ਇਹ ਪਲੇਅਰ ਖੇਡਣਗੇ ਧਨੌਰੀ ਦੀ ਟੀਮ ਦੇ ਵਿੱਚ। ਧਨੌਰੀ ਪੰਜਾਬ ਦੀ ਟੀਮ ਬਣੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਦਿੜਬਾ ਮੰਡੀ ਦੀ। ਦਿੜਬਾ ਮੰਡੀ ਦੀ ਟੀਮ ਦੇ ਵਿੱਚ ਧਿਆਨਾ ਸੱਤੀ, ਰਵੀ ਕੈਰਲਮ, ਰਾਜਾ ਬੱਦਰੀ, ਕਾਜੂ ਰਣੀਕੇ, ਕੁਲਵਿੰਦਰ ਧਰਮਪੁਰਾ, ਇਹ ਪਲੇਅਰ ਖੇਡਣਗੇ ਦਿੜਬਾ ਮੰਡੀ ਦੀ ਟੀਮ 'ਚ।